ਇਹਨਾਂ ਨੇ ਮਤਲਬ ਇੱਕ ਡਰਾਮਾ ਰਚਿਆ।
ਦੇ ਵਿੱਚ ਜਦੋਂ ਉਹਨਾਂ ਦੀ ਤਿੰਨ ਬੰਦਿਆਂ ਦੀ, ਬਜ਼ੁਰਗ ਜਿਹੜੇ 75 ਤੋਂ 83 ਸਾਲ ਉਮਰ ਦੇ ਬੰਦੇ ਆ, ਤਿੰਨ ਬਜ਼ੁਰਗਾਂ ਨੂੰ ਘਰੋਂ ਚੱਕ ਲਿਆ ਜਾਂਦਾ।
ਹੁਣ ਆਪਾਂ ਨੂੰ ਇਹ ਨਹੀਂ ਪਤਾ ਸੀਐਮ ਅਸਲ 'ਚ ਹੈ ਕੌਣ ਆ। ਸਿਸੋਦੀਆ ਸੀਐਮ ਹੈ, ਕੇਜਰੀਵਾਲ ਸੀਐਮ ਹੈ, ਵੈਭਵ ਸੀਐਮ ਹੈ, ਫਲਾਨਾ ਸੀਐਮ ਹੈ ਕਿ ਕੌਣ ਸੀਐਮ ਹੈ, ਚੱਡਾ
ਇੱਕ ਐਪਲੀਕੇਸ਼ਨ ਲਾਈ ਜਿਹਦੇ ਵਿੱਚ ਸੁਪਰੀਮ ਕੋਰਟ ਦੀ ਬਹੁਤ ਕਲੀਅਰ ਕੱਟ ਜੱਜਮੈਂਟ ਹੈ।
ਬਾਅਦ ਕੀ ਹੁੰਦਾ ਜੀ, ਇਹ ਬੰਦੇ ਨੂੰ ਲੱਗਦਾ ਵੀ ਮੈਂ ਪ੍ਰਧਾਨ ਬੜਾ ਸੌਖਾ ਬਣ ਜਾਊਂਗਾ ਜੀ, ਐਮਐਲਏ ਦਾ ਸਿਰ ਤੇ ਹੱਥ ਹੈ ਜੀ, ਫਲਾਨਾ ਜੀ। ਇਹਨਾਂ ਨੇ ਫਿਰ ਕੀ ਕੀਤਾ ਜੀ, ਇਹਨਾਂ ਨੇ ਕੋਈ ਪਲਾਨ ਕੀਤਾ ਹੋਣਾ ਵੀ ਭਾਈ ਸੀਐਮ ਸਾਹਿਬ ਦੀ ਨਿਗਾਹ ਚ ਆਉਣਾ ਪੈਣਾ, ਫੇਰ ਬਣੇਗਾ ਤੂੰ। ਫਿਰ ਇਹਨਾਂ ਨੇ ਲੈਂਡ ਪੂਲਿੰਗ ਵਾਲਾ ਜੀ, ਜ਼ਮੀਨਾਂ ਪੰਜਾਬ ਦੀਆਂ ਤੇ ਮਹਿੰਗੀਆਂ ਤੇ ਸਾਰਿਆਂ ਦੇ ਇਹਨਾਂ ਦੀ ਅੱਖ ਹੈਗੀ ਹੈ ਜੀ, ਰੋਕਣੀਆਂ ਨੇ। ਹੁਣ ਉਹਦੇ 'ਚ ਲੋਕਾਂ ਨੂੰ ਡਰਾਉਣਾ ਹੈ ਪਹਿਲਾਂ ਤਾਂ ਵੀ ਅਸੀਂ ਰੋਕਾਂਗੇ, ਤੁਸੀਂ ਬੋਲਣਾ ਨਹੀਂ ਹੈ। ਪਹਿਲੀ
Radio Punjab Today ਦੇ ਫੇਸਬੁੱਕ ਪੇਜ ਅਤੇ YouTube channel ਦੇ ਉੱਤੇ ਤੁਹਾਡਾ ਸਵਾਗਤ ਹੈ। ਇਸ ਵਕਤ ਮੈਂ ਫੂਲ ਦੇ ਜੁਡੀਸ਼ੀਅਲ ਕੰਪਲੈਕਸ ਤੇ ਖੜਾ, ਜਿੱਥੋਂ ਕਿ ਹੁਣ ਜਿਹੜੇ ਵਿਅਕਤੀ ਫੜੇ ਗਏ ਸਨ, ਤਿੰਨ ਵਿਅਕਤੀ, ਉਹਨਾਂ ਨੂੰ ਰਿਹਾਈ ਮਿਲ ਚੁੱਕੀ ਹੈ। ਸਾਰੀ ਜਿਹੜੀ ਹੈ ਲੀਗਲ ਜੋ ਪ੍ਰੋਸੈਸ ਹੋਇਆ, ਉਹ ਐਡਵੋਕੇਟ ਗੁਰਸੇਵਕ ਸਿੰਘ ਹੋਰਾਂ ਨੇ ਕੀਤਾ, ਸਿੱਧੂ ਸਾਹਿਬ ਹੋਰਾਂ ਨੇ। ਆਪਾਂ ਉਹਨਾਂ ਨਾਲ ਗੱਲ ਕਰਦੇ ਹਾਂ ਕਿ ਕੀ ਸਾਰਾ ਮਾਮਲਾ ਹੈ। ਗੁਰਸੇਵਕ ਸਿੰਘ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਰ।
ਅੱਛਾ ਗੁਰਸੇਵਕ ਸਿੰਘ ਜੀ, ਕੱਲ ਤੋਂ ਲੈ ਕੇ ਜਿਹੜਾ ਅੱਜ ਤੱਕ ਸਾਰਾ ਲੀਗਲ ਪ੍ਰੋਸੈਸ ਚੱਲਿਆ, ਇਹ ਕੀ ਹੋਇਆ? FIR ਕਿਹੜੇ ਧਾਰਾਵਾਂ ਤਹਿਤ ਹੋਈ? ਕੀ ਤੁਸੀਂ ਜਿਹੜਾ ਅਦਾਲਤ ਦੇ ਵਿੱਚ ਆਪਦਾ ਪੱਖ ਰੱਖਿਆ, ਉੱਥੋਂ ਜ਼ਮਾਨਤ ਹੁੰਦੀ ਹੈ ਜਾਂ ਕੀ ਚੀਜ਼ ਹੁੰਦੀ ਹੈ, ਫਿਰ ਅੱਗੇ ਕੀ ਹੁੰਦਾ?
ਇਹਦੇ 'ਚ ਸਰ ਮਹਾਰਾਜ ਦੇ ਇੱਕ ਸੀਐਮ ਸਾਹਿਬ ਦੀ ਰੈਲੀ ਹੋਈ ਸੀ, ਜਿਹਦੇ ਵਿੱਚ ਇੱਕ ਕੰਪਲੇਨੈਂਟ ਹੱਥ ਖੜਾ ਕਰਕੇ ਕਹਿੰਦਾ ਕਿ ਪਿੰਡ ਦੇ ਆਹ ਬੰਦਿਆਂ ਨੇ ਠੱਗੀ ਮਾਰੀ ਆ। ਸੀਐਮ ਸਾਹਿਬ ਤੁਰੰਤ ਐਕਸ਼ਨ ਲੈਂਦੇ ਆ। ਕੋਈ ਬਿਨਾਂ ਇਨਵੈਸਟੀਗੇਸ਼ਨ ਤੋਂ ਸਿਰਫ 1.5 ਤੋਂ 2 ਘੰਟੇ ਦੇ ਵਿੱਚ ਜਿਹੜੇ ਉਹ ਬੰਦਿਆਂ ਦਾ ਉਹਨਾਂ ਨੇ ਨਾਮ ਲੈਤਾ, ਬੰਦੇ ਅਰੈਸਟ ਕਰ ਲਏ ਜਾਂਦੇ ਆ। ਅਰੈਸਟ ਕਰ ਲਏ ਜਾਂਦੇ ਆ, ਜਿਹਦੇ 'ਚ ਅੰਡਰ ਸੈਕਸ਼ਨ ਜੇ ਆਪਾਂ ਆਈਪੀਸੀ ਪੁਰਾਣਾ ਮੰਨੀਏ, ਬੀਐਨਐਸ ਦੇ 318 ਤੇ ਮੰਨ ਲਓ 420 ਦੇ ਤਹਿਤ ਉਹਨਾਂ ਦੇ ਉੱਤੇ ਐਫਆਈਆਰ ਲੌਜ ਹੋ ਜਾਂਦੀ ਹੈ। ਐਫਆਈਆਰ ਦੇ ਵਿੱਚ ਜਦੋਂ ਉਹਨਾਂ ਦੀ ਤਿੰਨ ਬੰਦਿਆਂ ਦੀ, ਬਜ਼ੁਰਗ ਜਿਹੜੇ 75 ਤੋਂ 83 ਸਾਲ ਉਮਰ ਦੇ ਬੰਦੇ ਆ, ਤਿੰਨ ਬਜ਼ੁਰਗਾਂ ਨੂੰ ਘਰੋਂ ਚੱਕ ਲਿਆ ਜਾਂਦਾ। ਉਹਨਾਂ ਨੂੰ ਕੋਈ ਨੋਟਿਸ ਨਹੀਂ, ਕੋਈ ਪ੍ਰਾਇਰ ਨੋਟਿਸ ਨਹੀਂ, ਕੋਈ ਇਨਵੈਸਟੀਗੇਸ਼ਨ ਨਹੀਂ। 2.5 ਤੋਂ 3 ਸਾਲ ਪੁਰਾਣੀ ਦੱਸਦੇ ਆ ਵੀ ਸਾਡੇ ਨਾਲ ਠੱਗੀ ਹੋਈ ਆ। 2.5 ਤੋਂ 3 ਸਾਲ ਪੁਰਾਣੇ ਮਸਲੇ ਦੇ ਵਿੱਚ ਡਾਇਰੈਕਟ ਅਰੈਸਟ ਪਾ ਦਿੱਤੀ ਜਾਂਦੀ ਹੈ ਬਜ਼ੁਰਗਾਂ ਦੀ। ਅਸੀਂ ਕਹਿੰਦੇ ਆ ਵੀ ਕੋਈ ਵੀ ਕਿਸੇ ਵੀ ਅਸੀਂ ਕ੍ਰਾਈਮ ਨੂੰ ਸਪੋਰਟ ਨਹੀਂ ਕਰਦੇ, ਪਰ ਜਿਹੜੀ ਪ੍ਰੋਪਰ ਜਾਂਚ ਹੋਣੀ ਜ਼ਰੂਰੀ ਆ, ਉਹ ਕਿਤੇ ਵੀ ਕਰੀ ਨਹੀਂ। ਪੁਲਿਸ ਨੇ ਡਾਇਰੈਕਟ ਆ ਕੇ ਬੰਦੇ ਅਰੈਸਟ ਕਰ ਲਏ। ਅਰੈਸਟ ਕਰਨ ਤੋਂ ਬਾਅਦ ਉਹਨਾਂ ਨੇ ਕੋਰਟ ਦੇ ਵਿੱਚ ਪੇਸ਼ ਕੀਤੇ। 24 ਘੰਟੇ ਇਲੀਗਲ ਅਰੈਸਟ ਕਵਾਂਗੇ ਆਪਾਂ ਇਹਨਾਂ ਨੂੰ, ਲੀਗਲ ਲੈਂਗੁਏਜ ਦੇ ਇਲੀਗਲ ਅਰੈਸਟ ਸੀਗੀ, ਠੀਕ ਹੈ, ਕਿਉਂਕਿ ਪ੍ਰੋਸੀਜਰ ਕੋਈ ਫੋਲੋ ਨਹੀਂ ਕੀਤਾ। ਸਿੱਧੇ ਗਏ, ਬੰਦੇ ਅਰੈਸਟ ਕਰੇ, ਕੁਝ ਨਹੀਂ ਪਤਾ, ਕੋਈ ਜਾਂਚ ਨਹੀਂ, ਕੋਈ ਉਹਨਾਂ ਤੋਂ ਪੁੱਛਗਿੱਛ ਨਹੀਂ। ਜਦੋਂ ਅਸੀਂ ਇਨਵੈਸਟੀਗੇਸ਼ਨ ਜੁਆਇਨ ਕਰਨ ਨੂੰ ਤਿਆਰ ਹਾਂ, ਅਸੀਂ ਸਾਥ ਦਿੰਨੇ ਆ। ਜੇਕਰ ਅਸੀਂ ਨਹੀਂ ਸਾਥ ਦਿੰਦੇ, ਫਿਰ ਚਲੋ ਅਰੈਸਟ ਪਾਉਣੀ ਸੀ ਜਾਂ ਕੋਈ ਨੋਟਿਸ ਦੇਣਾ ਸੀ ਸਾਨੂੰ। ਕੁਝ ਵੀ ਨਹੀਂ ਹੋਇਆ, ਕੋਈ ਬੰਦਿਆਂ ਤੋਂ ਕੋਈ ਰਿਕਵਰੀ ਨਹੀਂ ਹੋਣੀ, ਕੁਝ ਵੀ ਨਹੀਂ ਹੋਣਾ। ਤੇ ਕੋਈ ਮੰਨ ਲਓ ਲੀਗਲ ਕੋਈ ਵੀ ਪ੍ਰੋਸੈਸ ਇਹਨਾਂ ਨੇ ਫੋਲੋ ਨਹੀਂ ਕਰਿਆ, ਬੰਦੇ ਕੋਰਟ ਦੇ ਵਿੱਚ ਪੇਸ਼ ਕਰਤੇ। ਉੱਥੇ ਮਾਨਯੋਗ ਜੱਜ ਸਾਹਿਬ ਦੇ ਅਸੀਂ ਇੱਕ ਐਪਲੀਕੇਸ਼ਨ ਲਾਈ, ਜਿਹਦੇ ਵਿੱਚ ਸੁਪਰੀਮ ਕੋਰਟ ਦੀ ਬਹੁਤ ਕਲੀਅਰ ਕੱਟ ਜੱਜਮੈਂਟ ਹੈ ਵੀ ਕਿਸੇ ਵੀ ਬੰਦੇ ਨੂੰ ਡਾਇਰੈਕਟ ਅਰੈਸਟ ਨਹੀਂ ਕੀਤਾ ਜਾਂਦਾ ਵਿਦਆਊਟ ਇਨਵੈਸਟੀਗੇਸ਼ਨ।
ਇਸ ਧਾਰਾ 'ਚ?
ਹਾਂਜੀ, ਇਸ ਧਾਰਾ ਦੇ।
ਧਾਰਾ ਕਿਹੜੀ ਸੀ?
ਇਹ 318, 420 ਦੇ ਵਿੱਚ ਹੀ। ਪ੍ਰਾਇਰ ਨੋਟਿਸ 41 ਬੀ ਦੇ ਵਿੱਚ ਸੀਗਾ, ਜਿਹੜਾ ਹੁਣ 35 ਦੇ ਅੰਡਰ ਆ ਗਿਆ ਬੀਐਨਐਸ ਦੇ ਵਿੱਚ, ਤੇ ਉਹਦਾ ਨੋਟਿਸ ਦੇਣਾ ਜ਼ਰੂਰੀ ਸੀਗਾ। ਕੋਈ ਇਨਵੈਸਟੀਗੇਸ਼ਨ ਤੋਂ ਬਿਨਾਂ ਬੰਦਿਆਂ ਨੂੰ ਅਰੈਸਟ ਕਰ ਲਿਆ। ਜੱਜ ਸਾਹਿਬ ਨੇ ਤੁਰੰਤ ਹੀ ਇਲੀਗਲ ਅਰੈਸਟ ਡਿਕਲੇਅਰ ਕਰਕੇ ਆਪਣੇ ਬੰਦਿਆਂ ਨੂੰ ਬਲਕਿ ਇਹ ਰਿਮਾਂਡ ਦੀ ਕਰ ਰਹੇ ਸੀਗੇ ਵੀ ਸਾਨੂੰ ਰਿਮਾਂਡ ਦਿੱਤਾ ਜਾਵੇ। ਅਸੀਂ ਕਹਿੰਦੇ ਸੀ ਜਿਹੜੀ ਅਰੈਸਟ ਆ ਉਹ ਵੀ ਇਲੀਗਲ ਆ, ਇਲੀਗਲ ਅਰੈਸਟ। ਤੇ ਜੱਜ ਸਾਹਿਬ ਨੇ ਸਾਡੀਆਂ ਗੱਲਾਂ ਨਾਲ, ਸਾਡੀ ਐਪਲੀਕੇਸ਼ਨ ਨਾਲ ਸਹਿਮਤ ਹੁੰਦੇ ਹੋਏ ਇਲੀਗਲ ਅਰੈਸਟ ਡਿਕਲੇਅਰ ਕਰੀ ਤੇ ਪਰਸਨਲ ਬੌਂਡ ਦੇ ਉੱਤੇ ਸਾਡੇ ਬੰਦੇ ਰਿਲੀਜ਼ ਕਰਤੇ ਤੁਰੰਤ। ਜਦੋਂ ਰਿਲੀਜ਼ ਕਰਤੇ, ਨਾਲ ਦੀ ਨਾਲ ਸਾਨੂੰ ਪਤਾ ਲੱਗਦਾ, ਇਹ ਜਦੋਂ ਮੁਲਾਜ਼ਮ ਆਉਂਦੇ ਆ, ਪੁਲਿਸ ਕਹਿੰਦੀ ਹੈ, ਚਲੋ ਹਲਚਲ ਹੋ ਜਾਂਦੀ ਆ ਤੇ ਪੁਲਿਸ ਆ ਕੇ ਕਹਿੰਦੀ ਆ ਵੀ ਅਸੀਂ ਇਹਨਾਂ ਨੂੰ ਚਾਹ ਪਾਣੀ ਪਿਆਉਣ ਲੈ ਕੇ ਜਾਂਦੇ ਆ। ਬਾਅਦ ਦੇ ਵਿੱਚ ਪਤਾ ਲੱਗਦਾ ਸਾਡੇ ਬੰਦੇ 2 ਘੰਟੇ ਪਤਾ ਹੀ ਨਹੀਂ ਕਿੱਥੇ ਲੈ ਜਾਂਦੇ ਆ। ਕੋਰਟ ਦੇ ਵਿੱਚੋਂ ਬੰਦੇ ਰਿਲੀਜ਼ ਹੀ ਨਹੀਂ ਕਰੇ। ਇਹਦਾ ਮਤਲਬ ਪੁਲਿਸ ਦੀ ਕਸਟਡੀ 'ਚ ਹੀ ਆ ਬੰਦੇ ਹਲੇ ਵੀ, ਜੱਜ ਸਾਹਿਬ ਦੇ ਆਰਡਰ ਤੋਂ ਬਾਅਦ ਵੀ। ਤੇ ਉਸ ਤੋਂ ਬਾਅਦ ਸਾਨੂੰ ਪਤਾ ਲੱਗਦਾ ਵੀ ਇਹਨਾਂ ਦੇ ਉੱਤੇ 107, 151 BNS ਦੇ ਵਿੱਚ, ਜੇ ਆਪਾਂ ਕਹੀਏ ਤਾਂ 126 ਦੇ ਅੰਡਰ ਇਹਨਾਂ ਨੂੰ DDR ਪਾ ਦਿੱਤੀ ਜਾਂਦੀ ਆ, DDR number 30 ਉਹ ਇਹਨਾਂ ਤੇ ਪਾ ਦਿੱਤੀ ਗਈ। ਫਿਰ ਅੱਜ SDM ਸਾਹਿਬ ਦੇ ਪੇਸ਼ ਕੀਤਾ, ਉੱਥੇ ਸਾਡੀ ਸਬਮਿਸ਼ਨ ਇਹੀ ਸੀ ਵੀ ਬੇਲੇਬਲ ਆਫੈਂਸ ਆ, ਇਹਨਾਂ ਨੂੰ ਰਿਲੀਜ਼ ਕੀਤਾ ਜਾਵੇ। ਤਾਂ ਅੱਜ ਜਿਹੜੇ ਸਾਡੇ ਬੰਦੇ ਆ ਸਾਰੇ ਉਹ ਰਿਲੀਜ਼ ਕਰ ਦਿੱਤੇ ਗਏ।
ਅੱਛਾ, ਇੱਕ ਚੀਜ਼ ਦੱਸੋ ਵੀ ਜਿਹੜਾ ਤਮਾਮ ਕਾਨੂੰਨੀ ਪ੍ਰਕਿਰਿਆ ਹੋਈ ਹੈ, ਇਹਦੇ ਵਿੱਚ ਗੈਰ ਕਾਨੂੰਨੀ ਕੋਈ ਢੰਗ ਅਪਣਾਇਆ ਗਿਆ ਜਾਂ ਕੀ ਕੀਤਾ? ਅੱਗੇ ਤੁਸੀਂ ਇਹਦੇ ਉੱਤੇ ਕੀ ਕਰ ਸਕਦੇ ਹੋ?
ਅਸੀਂ ਸਰ ਇਹਦੇ ਵਿੱਚ ਅਸੀਂ ਹਾਈ ਕੋਰਟ ਮੂਵ ਹੋਵਾਂਗੇ, ਠੀਕ ਹੈ। ਟੋਟਲੀ ਜਿਹੜਾ ਟੋਟਲੀ ਪ੍ਰੋਸੈਸ ਹੀ ਜਿੰਨਾ ਪ੍ਰੋਸੀਜਰ ਤਾਂ ਫੋਲੋ ਹੀ ਨਹੀਂ ਕਰਿਆ ਗਿਆ। ਫੇਰ ਹੀ ਜੱਜ ਸਾਹਿਬ ਨੇ ਆਪਣੇ ਹੱਕ ਦੇ ਵਿੱਚ ਮੰਨ ਲਓ ਵੀ ਜੱਜਮੈਂਟ ਦਿੱਤੀ ਆ। ਮਾਨਯੋਗ ਜੱਜ ਸਾਹਿਬ ਨੇ, ਬਹੁਤ ਵਧੀਆ ਇੱਕ ਨਿਆਂਪਾਲਕ ਆ ਜਿਹਦੇ ਉੱਤੇ ਅੱਜ ਵੀ ਲੋਕ ਵਿਸ਼ਵਾਸ ਰੱਖਦੇ ਆ, ਉਹਨਾਂ ਨੇ ਲੋਕਾਂ ਦਾ ਜਿਹੜਾ ਸਹੀ ਪੱਖ ਦੇਖਦੇ ਹੋਏ ਬਹੁਤ ਸੋਹਣੀ ਜੱਜਮੈਂਟ ਦਿੱਤੀ ਆ, ਜਿਹੜੇ ਬੰਦੇ ਰਿਲੀਜ਼ ਕਰੇ ਆ। ਪ੍ਰੋਸੀਜਰ ਕੋਈ ਵੀ ਫੋਲੋ ਨਹੀਂ ਹੋਇਆ ਇਸ ਕੇਸ ਦੇ ਵਿੱਚ।
ਜੀ, ਤੇ ਮੇਰੇ ਨਾਲ ਇਸ ਵਕਤ ਪੀੜਤ ਪਰਿਵਾਰ ਤੋਂ ਰਵਿੰਦਰ ਧਾਲੀਵਾਲ, ਜਿਹੜੇ ਖੁਦ ਐਡਵੋਕੇਟ ਵੀ ਨੇ, ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਸੈਨੇਟ ਦੇ ਮੈਂਬਰ ਨੇ, ਪੰਜਾਬੀ ਲਿਟਰੇਚਰ ਦੇ ਵਿੱਚ PhD ਨੇ, ਬੜਾ ਪੜ੍ਹਿਆ ਲਿਖਿਆ ਪਰਿਵਾਰ ਹੈ। ਰਵਿੰਦਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਰਵਿੰਦਰ, ਇੱਕ ਚੀਜ਼ ਸਾਰੇ ਤਮਾਮ ਇੱਕ ਦੇਖੀਏ ਕਿ ਐਡੀ ਪੜ੍ਹੀ ਲਿਖੀ ਫੈਮਿਲੀ, ਸਾਰਾ ਕੁਝ ਜਿਹੜਾ ਹੈਗਾ, ਤੁਸੀਂ ਆਹ ਦੋ ਜਿਹੜੇ 48 ਘੰਟਿਆਂ ਦਾ ਆਪਾਂ ਲਗਭਗ ਸਮਾਂ ਦੇਖੀਏ, ਪਰਿਵਾਰ ਦੇ ਉੱਤੇ ਕੀ ਬੀਤੀ?
ਸਰ, ਤੁਹਾਨੂੰ ਪਤਾ ਹੀ ਹੈ ਜੀ, ਜਿਹੜੇ ਬੰਦੇ ਨੇ ਕਦੇ ਥਾਣੇ ਕਚਹਿਰੀ ਦਾ ਕਿਸੇ ਪਿੱਛੇ ਮੂੰਹ ਨਾ ਦੇਖਿਆ ਹੋਵੇ, ਜਿਹਦਾ ਕੋਈ ਸਮਾਜਿਕ ਮਤਲਬ ਇਦਾਂ ਦਾ ਤਾਣਾ ਬਾਣਾ ਨਹੀਂ ਹੈ, ਮੇਰੇ ਫਾਦਰ ਦੀ ਗੱਲ ਕਰ ਰਿਹਾ, ਉਹਨਾਂ ਦਾ ਨਹੀਂ ਹੈਗਾ ਇਦਾਂ ਕੁਛ ਨਾ, ਕੋਈ ਸੋਸ਼ਲ ਸਰਕਲ ਨਹੀਂ ਹੈ, ਕੋਈ ਸਿਆਸੀ ਨਹੀਂ ਹੈਗਾ ਜੀ, ਹਨਾ। ਤੁਸੀਂ ਦੇਖੋ ਨਾ ਕੀ ਬੀਤੀ ਹੋਊਗੀ, ਜ਼ਾਹਰ ਜਿਹੀ ਗੱਲ ਆ। ਜਿਹੜਾ ਅਸੀਂ ਸੰਘਰਸ਼ ਕੀਤਾ ਉਹ ਤਾਂ ਅਲੱਗ ਗੱਲ ਹੈ ਜੀ, ਹਨਾ, ਉਹਨਾਂ ਤੇ ਜੋ ਬੀਤੀ ਆ ਉਹ ਅਲੱਗ ਗੱਲ ਹੈ ਜੀ, ਹਨਾ। ਬੇਸਿਕਲੀ ਤਾਂ ਗੱਲ ਇਹੀ ਹੈ ਨਾ ਜੀ।
ਜੀ। ਇਹ ਅੱਛਾ, ਇੱਕ ਚੀਜ਼ ਦੱਸੋ ਵੀ ਆਪਾਂ ਤੁਰ ਜਾਂਦੇ ਆ, ਪੈਸਾ ਇਕੱਠਾ ਹੋਇਆ, ਹੁਣ ਵੀ ਗੱਲਾਂ ਹੋ ਰਹੀਆਂ ਸੀ ਵੀ ਪਿੰਡ 'ਚ ਤਾਂ ਚਲੋ ਨਾਲ ਆ ਗਿਆ, ਤੁਸੀਂ ਤੁਰ ਪਏ, ਗੁਨਾਹ ਤਾਂ ਨਹੀਂ ਹੋ ਗਿਆ। ਇਹ ਅਸਲ ਦੇ ਵਿੱਚ ਸੀ ਕੀ, ਅਸਲ ਕਹਾਣੀ ਕੀ ਸੀ? ਕਿੰਨਾ ਕੁ ਪੈਸਾ ਇਕੱਠਾ ਹੋਇਆ ਪਿੰਡ ਚੋਂ ਜਾਂ ਬਾਹਰੋਂ, ਜਾਂ ਇਹਦੇ ਉੱਤੇ ਪਿੰਡ ਦੇ ਵਿੱਚ ਕਿਤੇ ਪਹਿਲਾਂ ਕੋਈ ਪੰਚਾਇਤੀ ਤੌਰ ਤੇ ਗੱਲ ਹੋਈ ਵੀ ਫਲਾਨਾ ਸਾਹਿਬ ਤੁਸੀਂ ਪੈਸਾ ਖਾ ਗਏ, ਜਾਂ ਤੁਹਾਡੇ ਫਾਦਰ ਨੂੰ ਕਿਹਾ ਹੋਵੇ ਵੀ ਫਲਾਨਾ ਸਾਹਿਬ ਤੁਸੀਂ ਨਾਲ ਆਏ ਸੀਗੇ ਭਾਈ, ਚੱਲ ਚੱਲੀਏ ਹਿਸਾਬ ਲਈਏ?
ਮੈਂ ਸਰ ਤੁਹਾਨੂੰ ਨਾ ਅਸਲ ਦੇ ਵਿੱਚ ਕੀ ਹੋਇਆ ਤੇ ਕਿਉਂ ਹੋਇਆ, ਇਹ ਦੋਨੇ ਗੱਲਾਂ ਦੱਸ ਰਿਹਾ। ਪਹਿਲਾਂ ਆਪਾਂ ਕੀ ਹੋਇਆ ਤੇ ਗੱਲ ਕਰਦੇ ਹਾਂ, ਉਹ ਤੁਹਾਨੂੰ ਪਤਾ ਹੀ ਹੈ ਸਾਰੀ ਗੱਲ ਹੈ ਨਾ, ਕੀ ਗੱਲਬਾਤ ਹੋਈ ਹੈ ਜੀ।
ਜੀ।
ਇਹਨਾਂ ਨੇ ਮਤਲਬ ਇੱਕ ਡਰਾਮਾ ਰਚਿਆ। ਤੁਸੀਂ ਮੀਡੀਆ ਪਰਸਨ ਹੋ, ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਤੁਸੀਂ ਉਹਨਾਂ ਦੇ ਪ੍ਰੋਗਰਾਮ ਇਵੈਂਟ ਆ ਜਿਹੜੇ ਉਹ ਕਲੋਜ਼ਲੀ ਫੋਲੋ ਕਰਦੇ ਹੋ। ਇਹ ਡਰਾਮਾ ਕਰਦੇ ਹੁੰਦੇ ਨੇ ਕੈਮਰਾ ਲਾ ਕੇ, ਜਿਹੜਾ ਮੀਡੀਆ ਦਾ ਕੰਮ ਆ ਜਾਂ ਫਿਲਮਾਂ ਵਾਲਾ ਦਾ ਕੰਮ ਆ, ਉਹ ਕੰਮ ਕਰਦੇ ਨੇ। ਇੱਧਰੋਂ ਕੈਮਰਾ ਲੱਗਿਆ ਹੋਇਆ ਜੀ, ਉਹ ਉੱਠ ਗਿਆ, ਐਂਗਲ ਹੋ ਰਿਹਾ ਜੀ, ਹਨਾ, ਦਿਖਾ ਰਹੇ ਹੁੰਦੇ ਨੇ ਜਿਵੇਂ ਸਭ ਅਚਾਨਕ ਹੋ ਗਿਆ।
ਪਰ ਉਹ ਸਾਰਾ ਪਲੈਨਡ ਹੁੰਦਾ ਹੈ ਨਾ ਜੀ। ਬੇਸਿਕਲੀ ਉਹ ਬੰਦੇ ਨੂੰ ਮਾਈਕ ਦਿੱਤਾ ਗਿਆ। ਜਿਹੜੇ ਬੰਦੇ ਨੂੰ ਮਾਈਕ ਦਿੱਤਾ ਗਿਆ ਜੀ, ਉਹ ਸਾਡੇ ਪਿੰਡ ਦਾ, ਸਾਰੇ ਕਹਿ ਰਹੇ ਆ ਐਮਸੀ, ਐਮਸੀ ਹੈ ਨਾ। ਹੁਣ ਐਮਸੀ ਸਰ ਲੋਕਲ ਬਾਡੀਜ਼ ਦਾ ਬਹੁਤ ਹੀ ਇੱਕ ਰਿਸਪੈਕਟਡ ਚੁਣਿਆ ਹੋਇਆ ਨੁਮਾਇੰਦਾ ਹੁੰਦਾ ਜੀ, ਠੀਕ ਹੈ ਜੀ, ਚੁਣਿਆ ਹੋਇਆ ਨੁਮਾਇੰਦਾ ਜੀ। ਮੈਂ ਸੈਨੇਟ ਦਾ ਮੈਂਬਰ ਆ, ਮੈਂ ਚੁਣਿਆ ਹੋਇਆ ਬੰਦਾ, ਮੈਂ ਨੋਮੀਨੇਟਡ ਨਹੀਂ ਹੈਗਾ। ਇਹ ਬੰਦਾ ਐਮਸੀ ਕਿਵੇਂ ਬਣਿਆ ਜੀ? ਇਹਨੂੰ ਐਂ ਪੁੱਛੋ ਕਿੰਨੀਆਂ ਵੋਟਾਂ ਤੇ ਜਿੱਤਿਆ? ਕੋਈ ਵੋਟਾਂ ਨਹੀਂ ਪਈਆਂ ਜੀ, ਕਿਸੇ ਨੂੰ ਕਾਗਜ਼ ਨਹੀਂ ਭਰਨ ਦਿੱਤੇ ਗਏ। ਜਿਵੇਂ ਸਰਕਾਰਾਂ ਦੀ ਪਹਿਲਾਂ ਚੱਲਦਾ ਹੁੰਦਾ ਸੀ, ਜੋ ਇਹ ਕਹਿੰਦੇ ਆ ਝੁਠਲਾਉਂਦੇ ਨਹੀਂ ਗੱਲ, ਇਹ ਉਹੀ ਕੰਮ ਕੀਤਾ ਗਿਆ। ਕੋਈ ਬੰਦਾ ਇਹਦੇ ਖਿਲਾਫ ਨਹੀਂ ਖੜਾ ਹੋਇਆ। ਇਹ ਨਿਰਵਿਰੋਧ ਜਿੱਤਿਆ। ਐ ਨਹੀਂ ਜਿੱਤਿਆ ਵੀ ਨਿਰਵਿਰੋਧ ਵੀ ਕੋਈ ਖੜਾ ਹੀ ਨਹੀਂ ਹੋਇਆ, ਚੰਗਾ ਹੀ ਇੰਨਾ ਸੀ। ਜਾਂ ਤਾਂ ਲੋਕਾਂ ਨੂੰ ਡਰਾਇਆ ਗਿਆ ਤੇ ਜਾਂ ਲੋਕਾਂ ਨੂੰ ਖਰੀਦਿਆ ਗਿਆ। ਇਹ ਗੱਲ ਹੋਣੀ ਆ ਜੀ 6 ਮਹੀਨੇ ਪਹਿਲਾਂ ਸਾਡੇ ਉਪ ਚੋਣ ਹੋਈ, ਸਪੈਸ਼ਲ ਉਪ ਚੋਣ ਕਰਾਈ ਗਈ ਇਹਦੇ ਲਈ ਵੀ ਇਹਨੂੰ ਪ੍ਰਧਾਨ ਬਣਾਉਣਾ ਜੀ, ਠੀਕ ਹੈ ਜੀ। ਪ੍ਰਧਾਨ ਤੁਹਾਨੂੰ ਪਤਾ ਸਾਡੇ ਕਾਂਗਰਸ ਦੇ ਹੈਗੇ ਮੌਜੂਦਾ। ਉਦੋਂ ਬਾਅਦ ਕੀ ਹੁੰਦਾ ਜੀ, ਇਹ ਬੰਦੇ ਨੂੰ ਲੱਗਦਾ ਵੀ ਮੈਂ ਪ੍ਰਧਾਨ ਬੜਾ ਸੌਖਾ ਬਣ ਜਾਊਂਗਾ ਜੀ, ਐਮਐਲਏ ਦਾ ਸਿਰ ਤੇ ਹੱਥ ਹੈ ਜੀ, ਫਲਾਨਾ ਜੀ, ਢਿਉਂਕਾ ਹੈ ਨਾ। ਤੁਹਾਨੂੰ ਪਤਾ ਇਹਨਾਂ ਦੇ ਮੋਸਟਲੀ ਐਮਐਲਏ ਛੱਡੋ ਵੀ ਸੀਐਮ ਵੀ ਉਹ ਰਬੜ ਦੀ ਮੋਹਰ ਵਾਲਾ ਕੰਮ ਹੀ ਹੈ ਜੀ ਸਾਰਿਆਂ ਦਾ, ਹਨਾ। ਤੁਹਾਨੂੰ ਆਪਾਂ ਨੂੰ ਇਹ ਨਹੀਂ ਪਤਾ ਸੀਐਮ ਅਸਲ 'ਚ ਹੈ ਕੌਣ ਆ। ਸਿਸੋਦੀਆ ਸੀਐਮ ਹੈ, ਕੇਜਰੀਵਾਲ ਸੀਐਮ ਹੈ, ਵੈਭਵ ਸੀਐਮ ਹੈ, ਫਲਾਨਾ ਸੀਐਮ ਹੈ ਕਿ ਕੌਣ ਸੀਐਮ ਹੈ, ਚੱਢਾ ਸੀਐਮ ਹੈ, ਹਨਾ ਜੀ, ਕਿ ਭਗਵੰਤ ਮਾਨ ਸਾਹਿਬ ਸੀਐਮ ਨੇ, ਪਤਾ ਨਹੀਂ ਹੈਗਾ। ਕੁਰਸੀ ਤੇ ਉਹ ਬੈਠੇ ਨੇ ਜ਼ਰੂਰ। ਉਦੋਂ ਬਾਅਦ ਕੀ ਹੁੰਦਾ ਜੀ, ਇਹਨੂੰ ਲੱਗਦਾ ਵੀ 6 ਮਹੀਨੇ ਨਿਕਲ ਗਏ ਆ, ਵੀ ਮੈਂ ਤਾਂ ਪ੍ਰਧਾਨ ਬਣ ਨਹੀਂ ਪਾਇਆ, ਵੀ ਮੈਨੂੰ ਐਮਐਲਏ ਤੋਂ ਕੋਈ ਵੱਡੀ ਚੀਜ਼ ਕਰਨੀ ਪੈਣੀ ਆ। ਇਹਨਾਂ ਨੇ ਫਿਰ ਕੀ ਕੀਤਾ ਜੀ, ਇਹਨਾਂ ਨੇ ਕੋਈ ਪਲਾਨ ਕੀਤਾ ਹੋਣਾ ਵੀ ਭਾਈ ਸੀਐਮ ਸਾਹਿਬ ਦੀ ਨਿਗਾਹ 'ਚ ਆਉਣਾ ਪੈਣਾ, ਫੇਰ ਬਣੇਗਾ ਤੂੰ। ਫਿਰ ਇਹਨਾਂ ਨੇ ਸਾਰਾ ਡਰਾਮਾ ਰਚਿਆ ਜੀ। ਇਹ ਤੋਂ ਕਹਾਇਆ ਗਿਆ ਜੀ ਵੀ ਐਂ ਹੋਇਆ ਜੀ, ਠੀਕ ਹੈ ਜੀ। ਕੀ ਹੋਇਆ ਤਾਂ ਮਤਲਬ ਜਿਹੜੀ ਗੱਲ ਆ ਉਹ ਇਹ ਆ। ਤੇ ਜਿਹੜੀ ਤੁਸੀਂ ਗੱਲ ਕੀਤੀ ਸੀ ਪੈਸੇ ਇਕੱਠੇ ਹੋਏ ਜਾਂ ਕੀ ਗੱਲਬਾਤ ਹੋਈ, ਸਾਡੇ ਪਿੰਡ ਦੇ ਵਿੱਚ ਹੀ 3 ਸਾਲ ਪਹਿਲਾਂ, ਤੁਹਾਨੂੰ ਪਤਾ ਹੀ ਆ, ਭਾਰਤਮਾਲਾ ਨਿਕਲੀ, ਆਪਣੇ ਮਾਲਵੇ ਦੇ ਸਾਰੇ ਦੁਆਬੇ ਜ਼ਮੀਨਾਂ ਆਈਆਂ ਨੇ ਜੰਮੂ ਟੂ ਜਾਮਨਗਰ, ਇਹ ਗੱਲ ਹੋਈ ਆ, ਠੀਕ ਹੈ ਜੀ, ਸੱਚਾਈ ਹੈ ਇਸ ਗੱਲ ਦੇ ਵਿੱਚ। ਤੁਸੀਂ ਗੱਲ ਕੀਤੀ ਸੀ ਆਫ the record, ਪਹਿਲਾਂ ਆਪਣੀ ਗੱਲ ਹੋਈ ਸੀ ਵੀ ਪਿੰਡਾਂ ਦਾ ਕਲਚਰ ਹੁੰਦਾ ਜੀ, ਪਿੰਡਾਂ 'ਚ ਟੂਰਨਾਮੈਂਟ ਹੁੰਦੇ ਆ, ਸਾਂਝੇ ਪੈਸੇ ਇਕੱਠੇ ਕਰਕੇ, ਜਿਹਨੂੰ ਬਾਸ਼ ਕਹਿ ਦਿੰਦੇ ਆ, ਉਗਰਾਹੀ ਕਹਿ ਦਿੰਦੇ ਆ, ਇਹ ਪਿੰਡਾਂ ਦਾ ਸੱਭਿਆਚਾਰ ਆ, ਐਂ ਕੰਮ ਹੁੰਦੇ ਹੁੰਦੇ ਆ ਜੀ। ਈਵਨ ਆਪਾਂ ਦਿੱਲੀ ਐਡਾ ਵੱਡਾ ਮੋਰਚਾ ਕਿਸਾਨ ਅੰਦੋਲਨ ਹੋਇਆ ਜੀ, ਉਹ ਕਿਵੇਂ ਹੋਇਆ? ਪੈਸਿਆਂ ਨਾਲ ਹੀ ਹੋਇਆ ਨਾ ਜੀ। ਬੰਦੇ ਤੇਲ ਪਵਾ ਕੇ ਜਾਂਦੇ ਸੀ, ਉੱਥੇ ਰਹਿੰਦੇ ਸੀ, ਖਾਂਦੇ ਸੀ, ਪੀਂਦੇ ਸੀ, ਉਹ ਸਾਂਝੇ ਪਿੰਡ ਦੇ ਐਂ ਹੁੰਦੇ ਸੀ ਨਾ, ਇਕੱਠ ਹੁੰਦਾ ਜੀ। ਤਾਂ ਉਸੇ ਟਾਈਮ ਹੀ ਇਹ ਕੰਮ ਹੋਇਆ ਜੀ, 2021-22 ਦੀ ਗੱਲ ਹੀ ਹੈ ਜੀ। ਇਸੇ ਟਾਈਮ ਹੀ ਉਹ ਚੱਲ ਰਿਹਾ ਸੀ, ਇਸੇ ਟਾਈਮ ਹੀ ਇਹ ਹੋ ਰਿਹਾ ਸੀ ਜ਼ਮੀਨ ਐਕਵਾਇਰ ਵਾਲਾ। ਇਹਨਾਂ ਨੇ ਕੀ ਕੀਤਾ ਜੀ, ਇਹਨਾਂ ਨੇ ਸਰਕਾਰ ਵੱਲੋਂ ਜੋ ਰੇਟ ਮਿਲਿਆ ਉਹ ਸੀ 54 ਲੱਖ ਰੁਪਇਆ ਕਿੱਲੇ ਦਾ, ਠੀਕ ਹੈ ਜੀ। ਪਿੰਡ ਦੇ ਵਿੱਚ ਜਿਹੜਾ ਕੁਛ ਜਿਹਦੀ ਇੱਕ ਇਹਨਾਂ ਨੇ ਗੱਲ ਕੀਤੀ ਆ ਵਕੀਲ ਸਾਹਿਬ ਨੇ, ਥੋੜ੍ਹੀ ਜਿਹੀ ਭੁਲੇਖਾ ਆ ਗਏ। ਇਹਨਾਂ ਨੇ ਕਿਹਾ ਜਿਹੜੇ ਬੰਦੇ ਦਾ ਨਾਂ ਲਿਆ ਉਹਨੂੰ ਅਰੈਸਟ ਕੀਤਾ ਗਿਆ। ਨਹੀਂ, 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 ਨਾਂ ਲਿਆ ਗਿਆ ਇੱਕ ਬੰਦੇ ਦਾ, ਜਿਹੜਾ ਕਿ ਸਾਡੇ ਪਿੰਡ ਦਾ ਸਾਬਕਾ ਐਮਸੀ ਸੀ, ਅਕਾਲੀ ਦਲ ਨਾਲ ਸੰਬੰਧਿਤ ਸੀ, ਉਹਦਾ ਨਾਂ ਲਿਆ ਗਿਆ ਜੀ। ਹੁਣ ਜਦੋਂ ਆਪਾਂ ਕੋਈ ਪਿੰਡ ਦੇ ਵਿੱਚ ਕੰਮ ਕਰਦੇ ਹਾਂ ਜੀ, ਮੰਨ ਲਓ ਸਾਂਝਾ ਕੰਮ ਕਰਦੇ ਹਾਂ, ਉਹਦੇ ਲਈ ਵੀ ਕੋਈ ਬੰਦਾ ਲੀਡਰ ਚਾਹੀਦਾ ਨਾ ਅੱਗੇ ਲੱਗਣ ਵਾਲਾ, ਮੂਹਰੇ ਹੁਣ ਹੋਵੇ। ਉਹ ਸਾਬਕਾ ਐਮਸੀ ਨੂੰ ਅੱਗੇ ਲਾ ਲਿਆ ਗਿਆ ਜੀ, ਠੀਕ ਹੈ ਜੀ। ਤੇ ਉਹ ਜਦੋਂ ਸਾਬਕਾ ਐਮਸੀ ਅੱਗੇ ਲੱਗ ਗਿਆ, ਉਹਨੇ ਕੀ ਕੀਤਾ? ਹੁਣ ਜਦੋਂ ਇਕੱਲਾ ਬੰਦਾ ਕੀ ਕਰ ਸਕਦਾ? ਉਹਨੇ ਕਿਹਾ ਵੀ ਜਿਨ੍ਹਾਂ ਜਿਨ੍ਹਾਂ ਦੀਆਂ ਜ਼ਮੀਨਾਂ ਆਈਆਂ ਨੇ ਉਹ ਮਿਲੋ ਮੈਨੂੰ। ਸਾਰੇ ਬੰਦੇ ਲੋਕ ਇਕੱਠੇ ਹੋ ਗਏ ਜੀ। ਲੋਕਾਂ ਨੇ ਉਗਰਾਹੀ ਪਾਉਣ ਲਈ ਆਪਣੇ ਆਪ ਵੀ ਕਿਸੇ ਨੇ ਪੈਸੇ ਦਿੱਤੇ ਜੀ, ਜਿਨ੍ਹਾਂ ਨੇ ਨਹੀਂ ਦਿੱਤੇ ਇਹਨਾਂ ਨੇ ਉਹਨਾਂ ਦੇ ਘਰ ਜਾ ਕੇ ਪੈਸੇ ਲਏ ਤੇ ਉਹਨਾਂ ਪੈਸਿਆਂ ਨਾਲ ਜੀ ਪਟਿਆਲੇ ਧਰਨੇ ਲੱਗੇ, ਦਿੱਲੀ ਤੱਕ ਧਰਨੇ ਲਾਏ ਗਏ, ਵਕੀਲ ਕੀਤੇ ਗਏ ਤੇ 54 ਲੱਖ ਦਾ 58 ਲੱਖ ਲੋਕਾਂ ਨੂੰ ਮਿਲਿਆ ਜੀ। ਇਹ ਔਨ ਰਿਕਾਰਡ ਹੈ, ਪੈਸੇ ਵੱਧ ਕੇ ਮਿਲੇ ਨੇ ਲੋਕਾਂ ਨੂੰ। ਤਾਂ ਇਹ ਤਾਂ ਗੱਲ ਸੀ ਵੀ ਕੀ ਹੋਇਆ, ਠੀਕ ਹੈ ਜੀ। ਦੂਜੀ ਜਿਹੜੀ ਮੇਨ ਗੱਲ ਸੀ ਵੀ ਕਿਉਂ ਹੋਇਆ ਸਾਰਾ ਕੁਝ ਜੀ। ਕਿਉਂ ਹੋਣ ਦਾ ਸਰਕਾਰ ਨੇ ਇੱਕ ਤਾਂ ਇਹੀ ਹੈ, ਪ੍ਰਧਾਨਗੀ ਦਾ ਲਾਲਚ ਹੈ। ਦੂਜੀ ਜਿਹੜੀ ਮੇਨ ਸਭ ਤੋਂ ਵੱਡੀ ਗੱਲ ਹੈ ਜਿਹੜੀ ਇਹਦੇ ਪਿੱਛੇ ਲੁਕੀ ਹੋਈ ਹੈ ਗੱਲ ਦੇ, ਤੁਹਾਨੂੰ ਪਤਾ ਹੈ, ਤੁਸੀਂ ਸੁਣੀ ਹੋਣੀ ਆ ਵੀ 25,000 ਕਿੱਲਾ ਪੰਜਾਬ ਦਾ ਅੱਜ ਬਹੁਤ ਵੱਡਾ ਮਸਲਾ ਬਣਿਆ ਹੋਇਆ ਲੈਂਡ ਪੂਲਿੰਗ ਵਾਲਾ, ਠੀਕ ਹੈ ਜੀ। ਉਹ ਕਰ ਰਹੇ ਨੇ। ਤੁਸੀਂ ਬਠਿੰਡੇ ਤੋਂ ਆਉਣੇ ਹੋ, ਬਠਿੰਡੇ ਬੱਸ ਸਟੈਂਡ ਦਾ ਰੌਲਾ ਪੈ ਰਿਹਾ, ਠੀਕ ਹੈ ਜੀ। ਈਵਨ ਪੰਜਾਬ ਦੇ ਹਰ ਵੱਡੇ ਸ਼ਹਿਰ ਦੀ ਹਰ ਮੰਡੀ ਦੀ ਜ਼ਮੀਨ ਆ ਜਿਹੜੀ, ਲਾ ਲਓ ਜਾਂ ਪਿੰਡ ਦੀ ਲਾ ਲਓ, ਜਿਹੜੀ ਮਹਿੰਗੀ ਜ਼ਮੀਨ ਹੈ, ਕੋਈ ਵੀ ਜ਼ਮੀਨ ਹੈ, ਉੱਤੇ ਇਹਨਾਂ ਦੀ ਅੱਖ ਹੈ। ਇਹਨਾਂ ਦੀ ਨਹੀਂ, ਸਰਕਾਰ ਦੀ ਅੱਖ ਹੈ, ਦਿੱਲੀ ਵਾਲਿਆਂ ਦੀ ਅੱਖ ਹੈ। ਕਿਉਂਕਿ ਤੁਹਾਨੂੰ ਪਤਾ ਇਹ ਸਰਵੇ ਕਰਾਉਣ ਦੇ ਮਾਸਟਰ ਨੇ। ਸਰਵੇ ਸੁਰਵੇ ਇਹਨਾਂ ਦੇ ਹੋ ਗਏ ਆ, ਸਰਵੇ ਸੁਰਵੇ ਹੋ ਗਏ ਇਹਨਾਂ ਦੇ, ਹਨਾ, ਸਾਰਾ ਕੁਝ ਹੋ ਗਿਆ ਜੀ। ਉਹ ਸਰਵੇ ਹੋਣ ਤੋਂ ਬਾਅਦ ਇਹਨਾਂ ਨੇ ਦੇਖ ਲਿਆ ਵੀ ਸਰਕਾਰ ਮੇਰੀ ਨਹੀਂ ਬਣ ਰਹੀ, ਸਾਡੀ ਨਹੀਂ ਬਣ ਰਹੀ, ਦਿੱਲੀ ਵਾਲਿਆਂ ਨੇ, ਇਹਨਾਂ ਨੂੰ ਤਾਂ ਕੁਝ ਪਤਾ ਹੀ ਨਹੀਂ ਹੋ ਕੀ ਰਿਹਾ ਜੀ, ਹਨਾ। ਤਾਂ ਉਹਨਾਂ ਨੇ ਦੇਖਿਆ ਵੀ ਪੈਸੇ ਪੰਜਾਬ ਚੋਂ ਕਿਵੇਂ ਇਕੱਠੇ ਹੋ ਸਕਦੇ ਆ ਜੀ, ਠੀਕ ਹੈ ਜੀ। ਟਾਰਗੇਟ ਇਹ ਆ, ਪੈਸੇ ਲੈ ਕੇ ਚੱਲੀਏ। ਜਿਵੇਂ ਧਾੜ ਵੀ ਨਹੀਂ ਹੁੰਦੇ ਸੀ ਆਉਂਦੇ ਹੁੰਦੇ, ਤਾਂ ਉਹ ਜਾਂਦੇ ਜਾਂਦੇ ਬੁੜੀਆਂ ਦੇ ਕੰਨਾਂ ਚੋਂ ਕਾਂਟੇ ਵੀ ਲੈ ਜਾਂਦੇ ਸੀ। ਹੁਣ ਇਹੋ ਚੀਜ਼ ਚੱਲ ਰਹੀ ਆ ਜੀ। ਉਹਨਾਂ ਨੂੰ ਪਤਾ ਸਾਡਾ ਜਾਣ ਦਾ ਸਮਾਂ ਆ ਗਿਆ ਜੀ। ਇਹਨਾਂ ਨੇ ਕੀ ਕੀਤਾ ਜੀ? ਸਭ ਤੋਂ ਪਹਿਲਾਂ ਜਿਹੜਾ ਪੰਜਾਬ ਦਾ ਸਭ ਤੋਂ ਵੱਡਾ ਅਰਨਿੰਗ ਮਹਿਕਮਾ ਹੈਗਾ ਗਾ, ਉਹ ਬਣਾਇਆ ਤਾਂ ਕਿਸੇ ਹੋਰ ਕੰਮ ਲਈ ਗਿਆ ਸੀ, ਪਰ ਉਹ ਕਮਾਊ ਮਹਿਕਮਾ, ਉਹ ਹੈਗਾ ਪੋਲਿਊਸ਼ਨ ਕੰਟਰੋਲ ਬੋਰਡ, ਠੀਕ ਹੈ ਜੀ। ਬਣਾਇਆ ਤਾਂ ਪੋਲਿਊਸ਼ਨ ਰੋਕਣ ਲਈ ਗਿਆ ਸੀ, ਪਰ ਤੁਹਾਨੂੰ ਪਤਾ ਹੀ ਉਹ 'ਚ ਕੀ ਕੀ ਹੁੰਦਾ, ਕੀ ਚੱਲਦਾ ਜੀ ਨਾ। ਉਹ ਕੰਮ ਹੋਣ ਤੋਂ ਬਾਅਦ ਮੇਰੇ ਮਾੜਾ ਪਾਣੀ ਦੇ, ਇਹਨਾਂ ਨੇ ਦਿੱਲੀ ਤੋਂ ਲਿਆ ਕੇ ਕੋਈ ਰੀਨਾ ਮਲਹੋਤਰਾ, ਪਤਾ ਨਹੀਂ ਕੋਈ ਲੇਡੀ ਹੈ ਜੀ, ਪੰਜਾਬ ਦੀ ਬੇਸਿਕਲੀ ਰਹਿਣ ਵਾਲੀ ਹੈ ਨਹੀਂ ਉਹ, ਉਹਨੂੰ ਉਹਦਾ ਚੇਅਰਮੈਨ ਲਾ ਦਿੱਤਾ ਗਿਆ।
File number. ਸੋ ਗੱਲਬਾਤ ਰਵਿੰਦਰ ਧਾਲੀਵਾਲ ਹੋਰਾਂ ਨਾਲ ਚੱਲ ਰਹੀ ਹੈ ਕਿ ਤਮਾਮ ਜਿਹੜਾ ਘਟਨਾਕ੍ਰਮ ਹੋਇਆ। ਚਲੋ, ਸਾਰੀਆਂ ਗੱਲਾਂ ਰਵਿੰਦਰ ਜੀ ਇਹ ਆ ਗਈਆਂ ਨੇ, ਪਰ ਇਹਦੇ ਵਿੱਚ ਕਿਤੇ ਨਾ ਕਿਤੇ ਗੱਲ ਇਹ ਵੀ ਆਉਂਦੀ ਹੈ ਕਿ ਇਹਦੇ ਪੈਸੇ ਦੇ ਵਿੱਚੋਂ ਕੁਝ ਅਫਸਰਾਂ ਨੂੰ ਵੀ ਪੈਸੇ ਦਿੱਤੇ ਗਏ, ਇਸ ਮੌਜੂਦਾ ਸਰਕਾਰ ਦੇ ਵਿੱਚ ਵੀ ਪੈਸੇ ਗਾਂਹ ਉੱਪਰ ਤੱਕ ਦਿੱਤੇ ਗਏ। ਕੀ ਇਹ ਵਾਕਿਆ ਗੱਲ ਸੱਚੀ ਹੈ?
ਜੀ ਸਰ, ਮੈਂ ਇਹ ਗੱਲ ਦਾ ਜਵਾਬ ਦਿੰਦਾ, ਥੋੜੀ ਜਿਹੀ ਬੇਨਤੀ ਆਪਣੀ ਵਿਚਾਲੇ ਰਹਿ ਗਈ ਗੱਲਬਾਤ। ਉਹ ਗੱਲ ਇਹ ਸੀਗੀ, ਚਲੋ ਉਹਨੂੰ ਛੱਡ ਦਿਓ, ਜਿਹੜੇ ਅਹੁਦੇ ਲਾਏ ਜਾਣ, ਸਭ ਕੁਝ ਹੋਇਆ। ਜਿਹੜਾ ਇਹ ਕਰ ਰਹੇ ਨੇ ਨਾ, ਬੇਸਿਕਲੀ ਜਿਹੜਾ ਕੰਮ ਕਰ ਰਹੇ ਆ ਲੈਂਡ ਪੂਲਿੰਗ ਵਾਲਾ, ਜ਼ਮੀਨਾਂ ਪੰਜਾਬ ਦੀਆਂ ਤੇ ਮਹਿੰਗੀਆਂ ਤੇ ਸਾਰਿਆਂ ਦੇ ਇਹਨਾਂ ਦੀ ਅੱਖ ਹੈਗੀ ਆ ਜੀ, ਰੋਕਣੀਆਂ ਨੇ। ਹੁਣ ਉਹਦੇ 'ਚ ਲੋਕਾਂ ਨੂੰ ਡਰਾਉਣਾ ਹੈ ਪਹਿਲਾਂ ਤਾਂ ਵੀ ਅਸੀਂ ਰੋਕਾਂਗੇ, ਤੁਸੀਂ ਬੋਲਣਾ ਨਹੀਂ ਹੈ। ਪਹਿਲੀ ਗੱਲ ਤਾਂ ਚੁੱਪਚਾਪ ਦੇ ਦਿਓ, ਠੀਕ ਹੈ ਜੀ। ਦੂਜੀ ਗੱਲ, ਜੋ ਪੈਸਾ ਦੇਵਾਂਗੇ ਲੈ ਲਿਓ ਭੀਖ ਦਾ ਬੋਲ, ਇਹ ਪੈਸੇ ਨਹੀਂ ਮੰਗਣੇ ਵੱਧ ਸਾਡੇ ਤੋਂ। ਹੁਣ ਉਹ ਡਰਾਉਣ ਲਈ ਇੱਕ ਐਗਜ਼ਾਮਪਲ ਸੈੱਟ ਕਰਨੀ ਸੀ। ਉਹ ਪੰਜਾਬ ਦਾ ਸਭ ਤੋਂ ਵੱਡਾ ਪਿੰਡ ਹੀ ਚੁਣਿਆ ਜਾ ਸਕਦਾ ਸੀ ਮਹਾਰਾਜ। ਇਹ ਪ੍ਰੋਗਰਾਮ ਸਪੈਸ਼ਲ ਕੀਤਾ ਹੀ ਇਹਦੇ ਲਈ ਗਿਆ ਸੀ, ਲੈਂਡ ਪੂਲਿੰਗ ਲਈ, ਲੋਕਾਂ ਨੂੰ ਡਰਾਉਣ ਲਈ, ਦਹਿਸ਼ਤ ਪਾਉਣ ਲਈ। ਆਮ ਕਿਸਾਨ ਬੰਦੇ ਚੱਕੇ ਗਏ, ਪਰ ਡਰਾਉਣ ਲਈ ਇਹ ਕੀਤਾ ਗਿਆ ਨਾ ਵੀ ਅਸੀਂ ਤੁਹਾਡੀਆਂ ਜ਼ਮੀਨਾਂ ਲਵਾਂਗੇ, ਆਪਦੀ ਮਨਮਰਜ਼ੀ ਦੇ ਰੇਟ ਤੇ ਲਵਾਂਗੇ ਤੇ ਤੁਸੀਂ ਬੋਲਣਾ ਵੀ ਨਹੀਂ ਹੈਗਾ। 25,000 ਕਿੱਲਾ ਤਾਂ ਉਹ ਹੈਗਾ, ਹੋਰ ਪਤਾ ਨਹੀਂ ਕੀ ਕੀ ਹੋਊਗਾ ਜੀ। ਹਾਲੇ ਜਲੰਧਰ ਹੋ ਰਿਹਾ ਜੀ 225 ਕਿੱਲੇ, ਥਾਂ ਥਾਂ ਤੇ ਹੋ ਰਹੀ ਹੈ ਜੀ। ਮੇਨ ਗੱਲ ਇਹ ਆ ਨਾ, ਤਾਂ ਇਹ ਇਹਨਾਂ ਦਾ ਮੇਨ ਜਿਹੜਾ ਕਾਰਨ ਸੀਗਾ। ਤੁਸੀਂ ਜਿਹੜੀ ਗੱਲ ਕੀਤੀ ਆ ਵੀ ਪੈਸੇ ਲਏ ਨੇ ਕਿਸੇ ਨੇ ਜੀ ਜਾਂ ਪੈਸੇ ਦਿੱਤੇ ਨੇ, ਜਿਹੜੀ ਗੱਲਬਾਤ ਆ, ਪੈਸੇ ਮੈਂ ਤੁਹਾਨੂੰ ਦੁਬਾਰਾ ਫਿਰ ਦੁਹਰਾਉਣਾ ਜੀ, ਪਿੰਡ ਦੇ ਲੋਕਾਂ ਨੇ ਸਾਂਝੇ ਪੈਸੇ ਇਕੱਠੇ ਕੀਤੇ ਨੇ, ਉਗਰਾਹੀ ਕਹਿ ਲਓ ਉਹਨੂੰ, ਬਾਸ਼ ਕਹਿ ਲਓ, ਠੀਕ ਹੈ ਜੀ। ਜਿਹੜਾ ਉਹ ਖਰਚਾ, ਉਹ ਜਿਹੜਾ ਪ੍ਰਧਾਨ, ਜਿਹੜਾ ਬੰਦਾ ਜਿਹਨੂੰ ਤੁਸੀਂ ਕਹਿ ਰਹੇ ਹੋ, ਜਿਹੜਾ ਕਹਿ ਰਹੇ ਨੇ ਵੀ ਲੱਭ ਨਹੀਂ ਰਿਹਾ ਜੀ, ਉਹ ਨਹੀਂ ਕਰ ਰਿਹਾ, ਇਹ ਸਾਰੀ ਜ਼ਿੰਮੇਵਾਰੀ ਉਹਦੀ ਹੈ ਜੀ। ਉਹ ਅਰੈਸਟ ਹੋਣਾ, ਉਹਦੀ ਇਨਵੈਸਟੀਗੇਸ਼ਨ ਜਿਹੜੀ ਮੇਨ ਗੱਲ ਹੈ ਜੀ। ਬੰਦੇ ਉਹਨਾਂ ਨੇ ਕਹਿਤਾ ਬੰਦੇ ਫੜ ਲਓ, ਮੇਨ ਬੰਦਾ ਭੱਜ ਗਿਆ ਜੀ, ਬਾਕੀ ਤਿੰਨ ਚਾਰ ਬੰਦੇ ਇਹਨਾਂ ਨੇ ਚੱਕ ਲਏ। ਕੋਈ ਹੁਣ ਜਦੋਂ ਕੋਈ ਪ੍ਰੋਸੀਜਰ ਹੁੰਦਾ ਜੀ ਕੋਰਟ ਦਾ, ਲਾਅ ਦਾ, ਮੈਂ ਲਾਅ ਦਾ ਸਟੂਡੈਂਟ ਰਿਹਾ, ਆਪਾਂ ਪਹਿਲਾਂ ਥਾਣੇ ਜਾਂਦੇ ਆ, ਇੱਕ FIR ਹੁੰਦੀ ਆ, ਉਹ ਮੁਨਸ਼ੀ ਲਿਖਦਾ ਜਾਂ ਹੌਲਦਾਰ ਕੋਈ ਵੀ ਲਿਖਦਾ, ਉੱਪਰ ਜਾਂਦੀ ਆ, ਇੱਕ IO ਬਣਦਾ, ਫਿਰ ਕੋਰਟ ਕਚਹਿਰੀ, ਜੱਜ, ਸਾਰਾ ਕੁਝ ਹੁੰਦਾ ਜੀ, ਹਨਾ। ਸਿੱਧਾ ਮੁੱਖ ਮੰਤਰੀ ਨੂੰ ਸ਼ਿਕਾਇਤ ਹੁੰਦੀ ਹੈ ਜੀ, ਉਹ ਵੀ ਰੈਲੀਆਂ ਦੇ ਵਿੱਚ ਜੀ, ਹਨਾ, ਤੇ ਉਹ ਵੀ ਵਿਦਆਊਟ ਕਿਸੇ ਇਨਕੁਆਇਰੀ, ਇਨਵੈਸਟੀਗੇਸ਼ਨ। ਤਾਂ ਇਹ ਤਾਂ ਕਾਨੂੰਨ ਕਦੇ ਦੇਖਿਆ ਹੀ ਨਹੀਂ ਹੈ ਜੀ। ਇਹ ਤਾਂ ਰਾਜਿਆਂ ਮਹਾਰਾਜਿਆਂ ਵੇਲੇ ਵੀ ਹੁੰਦਾ ਸੀਗਾ ਜੀ, ਉਹ ਵੀ ਦੋ ਘੋੜੇ ਵਾਲੇ ਸਿਪਾਹੀ ਭੇਜ ਦਿੰਦੇ ਸੀ ਵੀ ਦੇਖ ਲਓ ਮਾੜਾ ਜਾਂਚ ਕਰਕੇ ਆਓ ਜਾ ਕੇ, ਹਨਾ, ਵੀ ਕੀ ਕਰਨਾ ਜੀ। ਇਹ ਤਾਂ ਜਮੇ ਕਮਾਲ ਦੀ ਗੱਲ ਹੈ ਜੀ, ਲੋਕਤੰਤਰ ਹੈ ਜੀ ਇਹ। ਤਾਂ ਫਿਰ ਇਹ ਤਾਂ ਇੱਕ ਇਹੋ ਜਿਹੀ ਮਿਸਾਲ ਪੈਦਾ ਹੋ ਗਈ ਹੈ ਜੀ। ਇਹ ਲੋਕਾਂ ਨੇ ਹੁਣ ਭਗਵੰਤ ਮਾਨ ਦੀ ਰੈਲੀ ਦੇ ਵਿੱਚ ਮਾਈਕ ਨੂੰ ਪਿਆ ਕਰਨਾ। ਉਹਨਾਂ ਨੇ ਕਿਹਾ ਕਰਨਾ, ਜੇ ਮੰਨ ਲਓ ਮੈਂ ਵੀ ਸਾਹਮਣੇ ਚਲਾ ਜਾਵਾਂ, ਮੈਂ ਕਹੂੰਗਾ ਜੀ ਸਰ ਫਲਾਣੇ ਬੰਦੇ ਨੇ ਕਤਲ ਕਰਤਾ ਜੀ, ਉਹਨੇ ਕਹਿਣਾ ਬੰਦੇ ਫੜ ਲਓ ਜਾ ਕੇ, ਜਲਦੀ ਫੜ ਲਓ, ਭੱਜ ਨਾ ਜਾਣ। ਵੀ ਇਹ ਕਿੱਦਾਂ ਦਾ ਕਾਨੂੰਨ ਚੱਲ ਰਿਹਾ ਜੀ ਪੰਜਾਬ 'ਚ? ਦੂਜੀ ਗੱਲ, ਅਦਾਲਤ ਤੇ ਸਾਨੂੰ ਪੂਰਾ ਭਰੋਸਾ ਸੀਗਾ ਜੀ, ਤੇ ਸਾਨੂੰ ਅਦਾਲਤ ਨੇ ਪੂਰਾ ਉਸ ਗੱਲ ਤੇ ਉਤਰ ਕੇ ਦਿਖਾਇਆ ਵੀ ਹੈ ਜੀ, ਪੂਰਾ ਇੱਥੋਂ ਪੂਰਾ ਇਨਸਾਫ ਮਿਲਿਆ। ਤੇ ਇਹ ਬੜੀ ਸ਼ੁਕਰ ਦੀ ਤੇ ਰਾਹਤ ਦੀ ਗੱਲ ਆ ਸਾਰੇ ਪੰਜਾਬੀਆਂ ਲਈ ਵੀ ਜਿਹੜਾ ਲੋਕਤੰਤਰ ਦਾ ਜਿਹੜਾ ਸਤੰਭ ਹੈ ਨਿਆਂਪਾਲਿਕਾ, ਘੱਟੋ ਘੱਟ ਉਹਦੀ ਕ੍ਰੈਡੀਬਿਲਟੀ ਹਾਲੇ ਹੈ, ਨਹੀਂ ਤਾਂ ਪੰਜਾਬ ਪੁਲਿਸ ਰਾਜ ਬਣ ਚੁੱਕਿਆ ਜੀ। ਤੁਸੀਂ ਪਿਛਲੇ ਦਿਨਾਂ ਦੀਆਂ ਘਟਨਾਵਾਂ ਕੱਢ ਲਓ, ਮੁਕਾਬਲਾ ਹੋ ਰਿਹਾ ਜੀ, ਇੱਥੇ ਮੁੰਡਾ ਮਾਰਤਾ ਜੀ, ਉਹ CI ਵਾਲਿਆਂ ਨੇ ਮਾਰਤਾ ਚੱਕ ਕੇ ਜੀ, ਬੰਦੇ ਚੱਕ ਲਏ ਜੀ, ਫਲਾਨਾ ਹੋ ਗਿਆ ਜੀ, ਬੰਦਿਆਂ ਨੂੰ ਭਜਾ ਕੇ ਲੈ ਗਏ, ਪਤਾ ਨਹੀਂ ਕੀ ਕੁਝ ਚੱਲ ਰਿਹਾ ਜੀ ਇੱਥੇ, ਹਨਾ। ਤੁਸੀਂ ਖੁਦ ਇੱਕ ਵੀਡੀਓ ਕੀਤੀ ਸੀ ਵੀ ਪੁਲਿਸ ਦੀਆਂ ਗੱਡੀਆਂ ਆਮ ਬੰਦੇ ਭਜਾਈ ਫਿਰਦੇ ਆ, ਗੈਂਗਸਟਰ ਇੰਟਰਵਿਊ ਕਰ ਰਹੇ ਆ ਜੀ, ਹਨਾ, ਪੰਜਾਬ ਦੀਆਂ ਜੇਲ੍ਹਾਂ 'ਚ DGP ਮੁੱਕਰ ਰਿਹਾ ਜੀ, ਤੇ ਬਾਅਦ ਚੋਂ ਗੱਲਾਂ ਸਾਬਤ ਵੀ ਹੋ ਜਾਂਦੀਆਂ, DGP ਫਿਰ ਮੁੱਕਰ ਰਿਹਾ ਜੀ, ਹਨਾ। ਮਤਲਬ ਪੰਜਾਬ ਪੁਲਿਸ ਰਾਜ ਬਣ ਚੁੱਕਿਆ, ਪਰ ਨਿਆਂਪਾਲਿਕਾ ਕਿਤੇ ਨਾ ਕਿਤੇ, ਨਹੀਂ ਕਹਿੰਦੇ ਕੋਈ ਹਰਿਆ ਬੂਟ ਰਹੀ ਹੋ ਰਹੀ, ਉਹ ਮਾੜੀ ਮੋਟੀ ਜਿਹੜੀ ਇੱਕ ਆਸ ਦੀ ਕਿਰਨ ਆ, ਉਹ ਦਿਖ ਰਹੀ ਆ। ਤੇ ਇੱਕ ਦੂਜੀ ਜਿਹੜੀ ਗੱਲ ਆ, ਉਹ ਲੋਕਾਂ ਦਾ ਏਕਾ। ਮੈਂ ਸਾਡੇ ਪਿੰਡ ਦੇ ਸਾਰੇ ਬੰਦਿਆਂ ਦਾ ਧੰਨਵਾਦ ਕਰਦਾ ਜੀ। ਮੇਰਾ ਪਿੰਡ ਨਾ ਪਿਛਲੇ 10 ਕੁ ਸਾਲ ਪਹਿਲਾਂ, ਤੁਸੀਂ ਜਾਣਦੇ ਹੋ, ਇਸ ਇਲਾਕੇ ਤੋਂ ਬਿਲੋਂਗ ਕਰਦੇ ਹੋ, ਇਹ ਸਿਆਸੀ ਦੁਸ਼ਮਣੀਆਂ ਲਈ ਮਸ਼ਹੂਰ ਪਿੰਡ ਸੀਗਾ, ਸਿਆਸੀ ਕਤਲਾਂ ਲਈ ਮਸ਼ਹੂਰ ਪਿੰਡ ਰਿਹਾ ਜੀ, ਹਨਾ। ਚਲੋ ਇਹਨਾਂ ਨੇ ਜੋ ਵੀ ਮੂਰਖਪੁਣਾ ਕੀਤਾ ਜੀ, ਉਹਦੇ ਨਾਲ ਇੱਕ ਗੱਲ ਹੋ ਗਈ, ਸਾਡਾ ਪਿੰਡ ਇਕੱਠਾ ਹੋ ਗਿਆ ਜੀ। ਸਾਰੀਆਂ ਪਾਰਟੀਆਂ, ਸਿਆਸੀ ਪਾਰਟੀਆਂ ਜਿਨ੍ਹਾਂ ਨੇ ਆਪਸ 'ਚ ਪਰਚੇ ਵੀ ਹੁੰਦੇ ਰਹੇ ਨੇ, ਉਹ ਬੰਦੇ ਇੱਕ ਮੰਚ ਤੇ ਖੜੇ ਨੇ ਜੀ।
ਫਿਰ ਯੋਧੇ ਦਾ ਧੰਨਵਾਦ ਕਰੋਗੇ ਜਾ ਕੇ?
ਬਿਲਕੁਲ ਧੰਨਵਾਦ ਆ ਜੀ। ਮੂਰਖ ਬੰਦਾ ਜਿਹੜਾ ਆਪਦੇ ਕੁਝ ਕਰਦਾ ਜੀ, ਉਹਦੇ ਵਿੱਚ ਕੁਝ ਚੰਗਾ ਹੀ ਹੁੰਦਾ, ਬਾਕੀ ਕੁਝ ਵੀ ਹੁੰਦਾ ਉਹ ਚੰਗਾ ਹੀ ਹੁੰਦਾ ਜੀ। ਆਪਾਂ ਤਾਂ ਇਹੀ ਮੰਨ ਕੇ ਚੱਲਦੇ ਹਾਂ, ਆਪਾਂ ਪੋਜ਼ਿਟਿਵ ਹੀ ਚੱਲਦੇ ਹਾਂ, ਹਨਾ। ਸਾਨੂੰ ਬਹੁਤ ਕੁਝ ਸਿੱਖਣ ਨੂੰ ਮਿਲਿਆ। ਪਿੰਡ ਦੇ ਲੋਕਾਂ ਨੇ ਇੰਨਾ ਕੁ ਸਾਥ ਦਿੱਤਾ ਜੀ, ਹਰ ਬੰਦੇ ਨੇ, ਹਰ ਮਜ਼ਦੂਰ ਜਥੇਬੰਦੀ, ਹਰ ਕਿਸਾਨ ਜਥੇਬੰਦੀ, ਈਵਨ ਦੁਕਾਨਦਾਰ ਵੀਰ ਆਪਣੀਆਂ ਦੁਕਾਨਾਂ ਬੰਦ ਕਰਕੇ ਆਏ, ਹਨਾ। ਪਿੰਡ ਦੀਆਂ ਸਾਡੀਆਂ ਧੀਆਂ ਭੈਣਾਂ, ਸਾਡੀਆਂ ਮਾਤਾਵਾਂ, ਸਾਰੇ ਤੁਸੀਂ ਕੱਲ੍ਹ ਇਕੱਠ ਦੇਖਣਾ ਸੀ ਗੁਰੂ ਘਰ, ਤੇ ਉਹ ਇਸ ਲੈਵਲ ਦਾ ਇਕੱਠ ਸੀਗਾ ਜੀ। ਮੰਨ ਲਓ ਵੀ ਮੈਨੂੰ ਇੰਨੀ ਖੁਸ਼ੀ ਹੋਈ, ਮੈਂ ਰਹਿੰਦਾ ਚਾਹੇ ਉੱਥੇ ਆ ਚੰਡੀਗੜ੍ਹ ਹੀ ਆ, ਵੀ ਮੇਰੇ ਪਿੰਡ ਦੇ ਵਿੱਚ ਇਹ ਚੀਜ਼ਾਂ ਹੋ ਰਹੀਆਂ, ਵਧੀਆ ਗੱਲ ਹੈ ਜੀ ਨਾ ਕੁੱਲ ਮਿਲਾ ਕੇ।
ਚਲੋ, ਇਹ ਰਵਿੰਦਰ ਸਿੰਘ ਧਾਲੀਵਾਲ ਹੋਰਾਂ ਦੀ ਗੱਲਬਾਤ ਤੁਸੀਂ ਸੁਣੀ, ਗੱਲਬਾਤ ਕਿਸ ਤਰ੍ਹਾਂ ਲੱਗੀ? ਸੋ ਕੀ ਕੁਝ ਹੋ ਰਿਹਾ, ਇਹ ਇੱਕ ਆਪਣੇ ਆਪ ਦੇ ਵਿੱਚ ਚਿੰਤਾ ਦਾ ਵਿਸ਼ਾ ਹੈ, ਸੋਚਣ ਦਾ ਵਿਸ਼ਾ ਤੇ ਇਹਦੇ ਉੱਤੇ ਚਿੰਤਨ ਕਰਨ ਦਾ ਸਮਾਂ ਹੈ। ਕੈਮਰਾਮੈਨ ਕਰਨ ਦੇ ਨਾਲ ਸਵਰਨ ਸਿੰਘ ਧੰਨਵਾਦ।